ਕੀ ਕੀ ਲੱਗਦਾ ਹੈ ਜੋ ਧੁਰੰਦਰ ਖੜੇ ਆ ਇਸ ਹਲਕੇ ਦੇ ਵਿੱਚ, ਵੱਖ-ਵੱਖ ਪਾਰਟੀਆਂ ਵੱਲੋਂ ਵੀ ਉਤਾਰੇ ਹੋਏ ਆ ਤੇ ਤੁਸੀਂ ਵੀ vote ਪਾਉਣ ਦੇ ਲਈ ਆਏ ਹੋ ਆਪਣੇ ਪੋਤਰੇ ਨੂੰ, ਕੀ ਲੱਗਦਾ ਹੈ ਵੀ ਲੋਕ ਫਤਵਾ ਦੇਣਗੇ?
ਦੇਣਗੇ।
ਤੜਕੇ ਤੋਂ ਆ ਕੇ ਲੋਕੀ ਲਾਈਨਾਂ 'ਚ ਲੱਗੇ ਆ ਵੀ ਜਿੰਨਾ ਜਲਦੀ ਹੋ ਸਕਦਾ ਸਾਰੀਆਂ ਵੋਟਾਂ ਭੁਗਤ ਜਾਣ। ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ।
ਤੁਹਾਨੂੰ ਵੇਖਣਾ ਹੈ, ਨਾਲੇ ਵੋਟਾਂ ਪਾਉਣਾ ਹੈ।
ਖਡੂਰ ਸਾਹਿਬ ਹਲਕਾ ਤੋਂ ਭਾਈ amritpal singh ਜਿੱਤਣਗੇ, ਆਪਾਂ ਨੂੰ ਉਮੀਦ ਆ ਪੂਰੀ।
ਤੇ ਭਾਈ ਸਾਹਿਬ ਉਹਨਾਂ ਦੀ ਜਿੱਤ ਆ ਜੀ, ਸਾਰਿਆਂ ਨੂੰ ਪਤਾ ਹੀ ਹੈ ਜੀ।
ਇਹ ਜੇ ਮਹਾਰਾਜ ਬੱਚੇ ਲੋਕਾਂ ਦੇ ਮਰਨ ਡੇ, ਸਾਡੇ ਪਿੰਡ ਦੇ ਵਿੱਚ ਹੀ ਦੋ ਤਿੰਨ ਭਜੰਗੀ ਤਾਂ ਪੂਰੇ ਹੋ ਗਏ ਆ ਸਮੈਕ ਪੀ ਪੀ ਨਸ਼ਾ ਖਾ ਕੇ, ਤੇ ਉਹਨਾਂ ਦਾ ਕਰਕੇ ਮਹਾਰਾਜ ਚੜ੍ਹਦੀ ਕਲਾ ਕਰੇ, ਨਸ਼ਿਆਂ ਨੂੰ ਰਹਿਤ ਕਰੇ, ਮਹਾਰਾਜ ਕਿਰਪਾ ਕਰੇ।
ਸੋ ਭਾਈ ਸਾਹਿਬ ਦੇ ਅ, ਦਾਦਾ ਜੀ ਅ, vote ਪਾਏ? ਬਾਪੂ ਜੀ, ਪਾਏ vote?
ਪਾਏ ਜੀ।
ਕੀ ਲੱਗਦਾ ਜੀ, ਕੀ ਮਨ ਦੇ ਵਿੱਚ ਸੋਚ ਕੇ vote ਪਾ ਕੇ ਆਏ ਹੋ ਤੁਸੀਂ?
ਚੜ੍ਹਦੀ ਕਲਾ ਦੇ।
ਤੇ ਬਹੁਤ ਤਗੜੇ ਚੱਲ ਰਿਹਾ, ਬੜਾ ਉਤਸ਼ਾਹ ਵਾ ਸੰਗਤਾਂ ਦੇ ਵਿੱਚ ਤੇ ਬਾਰਾਂ ਵਜੇ ਤੱਕ ਤੁਹਾਨੂੰ ਪਤਾ ਲੱਗ ਜਾਏਗਾ।
ਸਵੇਰੇ ਸਵੇਰੇ ਹੁਣ ਤੱਕ ਤੁਹਾਨੂੰ ਕੀ ਲੱਗਦਾ ਵੀ ਕਿੰਨੀ vote ਹੈ ਪਿੰਡ ਦੀ, ਕਿੰਨੀ ਭੁਗਤ ਗਈ ਹੋਏਗੀ?
ਮੇਰਾ ਖਿਆਲ ਲਗਭਗ ਦੋ ਸੌ ਦੇ ਲਗਭਗ ਭੁਗਤ ਗਈ ਹੋਊਗੀ ਜੀ, ਲਾਈਨਾਂ ਦਾ ਹਿਸਾਬ ਲੱਗ ਰਿਹਾ ਜੀ।
ਜਾਂ ਤੁਸੀਂ ਦੇਖ ਰਹੇ ਹੋ ਉਸੇ ਤਰ੍ਹਾਂ ਜਿੱਦਾਂ ਪੂਰਾ Punjab ਦੇਖ ਰਿਹਾ?
ਹਾਂਜੀ ਭਾਜੀ, ਬਹੁਤ ਚਾਅ ਵਾ ਜੀ। ਸਾਰਿਆਂ ਨੂੰ ਪਤਾ ਵਾ ਕਿ ਇੱਧਰ ਖਡੂਰ ਸਾਹਿਬ ਹਲਕੇ ਦੇ ਸਾਰਿਆਂ ਦੀ ਅੱਖ ਹੈਗੀ ਆ ਵੀ ਖਡੂਰ ਸਾਹਿਬ ਹਲਕੇ ਦੀਆਂ ਭਾਈ ਸਾਹਿਬ ਦਾ ਕਰਕੇ ਸਾਰੇ ਉਤਸ਼ਾਹ ਦੇ ਵਿੱਚ ਹੈਗੇ ਆ ਵੀ ਚਲੋ ਵੋਟਾਂ ਦਾ ਕਰਕੇ ਇੱਧਰ ਹੀ ਸਾਰਿਆਂ ਦਾ ਹੈਗਾ ਵਾ।
Loksabha ਹਲਕਾ ਖਡੂਰ ਸਾਹਿਬ ਇਸ ਸਮੇਂ Loksabha ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਹੌਟ ਸੀਟ ਬਣਿਆ ਹੋਇਆ, ਕਿਉਂਕਿ ਖਡੂਰ ਸਾਹਿਬ ਤੋਂ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਟੱਕਰ ਦੇ ਰਹੇ ਆ, ਤਾਂ ਉੱਥੇ ਹੀ ਭਾਈ amritpal singh ਹੋਰਾਂ ਦੀ ਵੀ ਐਂਟਰੀ ਹੁੰਦੀ ਹੈ, ਜਿਸ ਦੇ ਨਾਲ ਇਹ ਚਰਚਾਵਾਂ ਦੇ ਵਿੱਚ ਆ ਜਾਂਦਾ ਹਲਕਾ। ਸੋ ਜਿੱਥੇ jalupur kheda ਪਿੰਡ ਭਾਈ amritpal singh ਹੋਰਾਂ ਦਾ, ਬਹੁਤ ਸਾਰੇ ਲੋਕ VOTING ਕਰਨ ਆ ਰਹੇ ਆ, ਤਾਂ ਭਾਈ amritpal singh ਹੋਰਾਂ ਦੇ ਦਾਦੀ ਜੀ ਵੀ ਨਾਲ ਹੈ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, vote ਪਾਉਣ ਦੇ ਲਈ ਆਏ ਹੋ ਜੀ?
ਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ ਕੀ ਤੇ ਵੇਖ ਤੁਹਾਨੂੰ ਵੇਖਣਾ ਹੈ, ਨਾਲੇ ਵੋਟਾਂ ਪਾਉਣਾ ਹੈ।
ਹੂੰ ਜੀ। ਕੀ ਲੱਗਦਾ ਹੈ, ਤੁਹਾਡਾ ਪੋਤਰਾ ਖੜਾ ਹੈ, ਬੜੇ ਧੁਰੰਦਰ ਖੜੇ ਆ ਜੀ ਬਾਕੀ ਪਾਰਟੀਆਂ ਦੇ ਵੱਡੇ ਵੱਡੇ ਉਮੀਦਵਾਰ।
ਉਹ ਤੁਸੀਂ ਜਾਣਦੇ ਜੀ, ਅਸੀਂ ਨਹੀਂ ਕੁਛ ਵੀ ਜਾਣਦੇ, ਉਹ ਅਕਾਲ ਪੁਰਖ ਜਾਣਦਾ, ਮੈਂ ਨਹੀਂ ਜਾਣਦੀ ਇਸ ਗੱਲ ਨੂੰ।
ਹੂੰ
ਉਹਦੀ ਉਹਦੀ ਰਚਨਾ ਰਚੀ ਹੈ, ਉਹਨੇ ਰਚਾਈ ਹੈ।
ਹੂੰ
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਮਾਲਕ, ਮੇਰੇ ਪੁੱਤ ਦੀ ਚੜ੍ਹਦੀ ਕਲਾ ਹੋਵੇ।
ਹੂੰ ਹੂੰ ਤੇ ਤੁਸੀਂ ਜੋ vote ਦਾ ਅਧਿਕਾਰ ਵਰਤਣ ਦੇ ਲਈ ਆਏ ਹੋ ਚਾਚਾ ਜੀ, ਕਿਵੇਂ ਦੇਖਦੇ ਹੋ,
ਬਹੁਤ ਵਧੀਆ ਜੀ, ਦੇਖੋ ਤੁਹਾਡੇ ਸਾਹਮਣੇ ਹੀ ਆ, ਬੜਾ ਸੰਗਤਾਂ ਦੇ ਉਤਸ਼ਾਹ ਵਾ ਤੇ ਉਹਦੀ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ।
ਕਿੰਨੇ ਕੁ ਲੋਕ ਆ ਚੁੱਕੇ ਹੁਣ ਤੱਕ ਪਿੰਡ ਦੇ vote ਪਾਉਣ ਦੇ ਲਈ?
ਆ ਦੇਖੋ ਦੋ ਤਿੰਨ ਸੌ ਸ਼ਾਇਦ ਹੋ ਗਈ ਹੋਗੀ vote ਅਜੇ ਤੱਕ ਪੋਲਿੰਗ ਤੇ ਬਹੁਤ ਤਗੜੇ ਚੱਲ ਰਿਹਾ, ਬੜਾ ਉਤਸ਼ਾਹ ਵਾ ਸੰਗਤਾਂ ਦੇ ਵਿੱਚ ਤੇ ਬਾਰਾਂ ਵਜੇ ਤੱਕ ਤੁਹਾਨੂੰ ਪਤਾ ਲੱਗ ਜਾਏਗਾ। ਠੀਕ ਹੈ ਜੀ।
ਬਾਰਾਂ ਵਜੇ ਤੱਕ ਬਹੁਤ ਸਾਰੇ ਲੋਕ vote ਪਾ ਜਾਣਗੇ। ਹੋਰ ਵੀ ਬਜ਼ੁਰਗ ਆਏ ਆ। ਬਾਬਾ ਜੀ, ਤੁਸੀਂ ਵੀ vote ਪਾਉਣ ਦੇ ਲਈ ਆਏ ਹੋ, ਕੀ ਕਿਵੇਂ ਦੇਖਦੇ ਹੋ ਮਾਹੌਲ ਪਿੰਡ ਦਾ?
ਠੀਕ ਹੈ ਜੀ, ਠੀਕ ਹੈ ਮਾਹੌਲ।
ਹੂੰ ਕੀ ਕੀ ਲੱਗਦਾ ਹੈ ਜੋ ਧੁਰੰਦਰ ਖੜੇ ਆ ਇਸ ਹਲਕੇ ਦੇ ਵਿੱਚ, ਵੱਖ-ਵੱਖ ਪਾਰਟੀਆਂ ਵੱਲੋਂ ਵੀ ਉਤਾਰੇ ਹੋਏ ਆ ਤੇ ਤੁਸੀਂ ਵੀ vote ਪਾਉਣ ਦੇ ਲਈ ਆਏ ਹੋ ਆਪਣੇ ਪੋਤਰੇ ਨੂੰ?
ਹਾਂਜੀ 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 ਹਾਂਜੀ।
ਹੂੰ ਅ, ਕੀ ਲੱਗਦਾ ਹੈ ਵੀ ਲੋਕ ਫਤਵਾ ਦੇਣਗੇ?
ਦੇਣਗੇ।
ਦੇਣਗੇ ਜੀ। ਅ, ਕੀ ਲੱਗਦਾ ਬਾਈ ਜੀ, ਕਿੰਨਾ ਕੁ ਪਿੰਡ ਜਿਹੜਾ ਹੈਗਾ ਇਸ ਸਮੇਂ vote ਪਾ ਚੁੱਕਿਆ?
ਸਰ, ਤੁਸੀਂ ਦੇਖ ਹੀ ਰਹੇ, ਤੜਕੇ ਤੋਂ ਲੋਕਾਂ 'ਚ ਬਹੁਤ ਵਧੀਆ ਰੁਝਾਨ ਆ।
ਹੂੰ
ਤੜਕੇ ਤੋਂ ਆ ਕੇ ਲੋਕੀ ਲਾਈਨਾਂ 'ਚ ਲੱਗੇ ਆ ਵੀ ਜਿੰਨਾ ਜਲਦੀ ਹੋ ਸਕਦਾ ਸਾਰੀਆਂ ਵੋਟਾਂ ਭੁਗਤ ਜਾਣ।
ਹੂੰ
ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਜੀ।
ਗਰਮੀ ਦਾ ਜਿਹੜਾ ਅ, ਮੌਸਮ ਹੈ, ਬੜੀ ਗਰਮੀ ਹੈ ਜੀ, ਤਾਪਮਾਨ ਬੜਾ ਵਧਿਆ ਹੋਇਆ ਹੈ, ਤੇ ਸਵੇਰੇ ਸਵੇਰੇ ਹੁਣ ਤੱਕ ਤੁਹਾਨੂੰ ਕੀ ਲੱਗਦਾ ਵੀ ਕਿੰਨੀ vote ਹੈ ਪਿੰਡ ਦੀ, ਕਿੰਨੀ ਭੁਗਤ ਗਈ ਹੋਏਗੀ?
ਮੇਰਾ ਖਿਆਲ ਲਗਭਗ ਦੋ ਸੌ ਦੇ ਲਗਭਗ ਭੁਗਤ ਗਈ ਹੋਊਗੀ ਜੀ, ਲਾਈਨਾਂ ਦਾ ਹਿਸਾਬ ਲੱਗ ਰਿਹਾ ਜੀ।
ਹੂੰ
ਬਾਕੀ ਐਕਚੁਅਲੀ ਅੰਦਰੋਂ ਪਤਾ ਤਾਂ ਕੀਤਾ ਨਹੀਂ ਕਿੰਨੀਆਂ ਹੋਈਆਂ ਜੀ। ਮੈਂ ਵੀ vote ਪਾ ਕੇ ਆ ਗਿਆ ਜੀ ਉੱਥੋਂ।
ਤੁਸੀਂ ਪਾਏ ਹੋ, ਤੁਹਾਡਾ ਸਾਰਾ ਪਰਿਵਾਰ ਪਾਇਆ ਹੈ vote?
ਹਾਂਜੀ, ਬਿਲਕੁਲ। ਹਾਂਜੀ, ਪਿੱਛੇ ਬਾਕੀ ਵੀ ਆ ਰਿਹਾ, ਦੋ ਵੋਟਾਂ ਅਸੀਂ ਪਾ ਚੁੱਕੇ, ਚਾਰ ਵੋਟਾਂ ਟੋਟਲ।
ਹੂੰ ਕਿੰਨਾ ਕੁ ਉਤਸ਼ਾਹ ਹੈ ਪਿੰਡ ਦੇ ਵਿੱਚ ਜੇ ਦੇਖੀਏ ਵੀ?
ਹਾਂਜੀ। ਤੁਹਾਨੂੰ ਇਕੱਠ ਵੇਖ ਕੇ ਲੱਗਦਾ ਉਹਦੀ ਸ਼ਾਇਦ ਸਾਰਾ ਦੇਖ ਹੀ ਰਿਹਾ ਜੀ ਕਿੱਦਾਂ ਸਕੂਲ ਭਰ ਗਿਆ, ਇਸ ਵੇਲੇ ਲਾਈਨਾਂ ਲੱਗੀਆਂ ਹੋਈਆਂ, ਲੋਕ ਗਰਮੀ ਦੀ ਪਰਵਾਹ ਕੀਤੇ ਬਿਨਾਂ।
ਆਮ ਤੌਰ ਤੇ ਜਦੋਂ ਇਲੈਕਸ਼ਨ ਹੁੰਦੀ ਹੈ ਇਦਾਂ ਹੀ ਹੁੰਦਾ ਇਸ ਪਿੰਡ ਦੇ ਵਿੱਚ?
ਇਸ ਵਾਰ ਜ਼ਿਆਦਾ ਜੀ, ਭਾਈ amritpal singh ਤੋਂ ਬਹੁਤ ਆਸਾਂ ਲੋਕਾਂ ਨੂੰ, ਇਸ ਕਰਕੇ ਲੋਕ ਬਹੁਤ ਉਤਸ਼ਾਹ ਨਾਲ ਵੋਟਾਂ ਪਾ ਰਹੇ ਜੀ।
ਇਸ ਵਾਰ ਜ਼ਿਆਦਾ।
ਆਪਣੇ ਬੱਚਿਆਂ ਦਾ ਭਵਿੱਖ ਵੇਖ ਰਹੇ ਆ ਵੀ ਨਸ਼ਿਆਂ ਤੋਂ ਦੂਰ ਹੋ ਜਾਣ, ਸਿੱਖੀ ਨਾਲ ਜੁੜ ਜਾਣ। ਇਹ ਸਭ ਆਸਾਂ ਜੀ ਉੱਥੋਂ ਇੱਕ ਚੰਗਾ ਮਾਹੌਲ ਪਿੰਡ ਦੇ ਵਿੱਚ ਬਣੂਗਾ ਜੀ, ਤੇ ਵਧੀਆ ਹੀ ਗੱਲ ਆ ਜੀ ਆਉਣ ਵਾਲਾ।
ਪਹਿਲਾਂ ਨਾਲੋਂ ਜੇ ਦੇਖੀਏ VOTING ਵਧੇਗੀ ਜਾਂ ਫਿਰ ਉਸ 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 ਪਹਿਲਾਂ ਵਾਂਗ ਹੀ ਰਹੇਗੀ?
ਨਹੀਂ, ਵਧੂਗੀ ਜੀ, ਬਹੁਤ ਵਧੂਗੀ, ਲਗਭਗ ਸੌ ਪਰਸੈਂਟ ਹੀ ਪੋਲਿੰਗ ਹੋ ਜਾਊਗੀ ਸਾਡੇ ਪਿੰਡ 'ਚ ਤਾਂ ਲੱਗਦਾ। ਜੋ ਕੋਈ ਬਾਹਰ ਅੰਦਰ ਹੋਏ ਤਾਂ ਉਹ ਵੋਟਾਂ ਰਹਿ ਜਾਣਗੀਆਂ, ਬਾਕੀ ਤਾਂ ਲਗਭਗ ਸਾਰੇ ਉਤਸ਼ਾਹ ਦੇ ਨਾਲ ਸਾਰਾ ਨਗਰ ਹੀ ਆ ਰਿਹਾ ਜੀ। ਦੇਖੋ, ਲਾਈਨਾਂ ਤਾਂ ਸਵੇਰ ਤੋਂ ਹੀ ਲੱਗੀਆਂ ਹੋਈਆਂ, ਤੁਸੀਂ ਦੇਖ ਲਈਆਂ ਜੀ।
ਕੀ ਲੱਗਦਾ ਜੀ, vote ਪਾਇਆ ਤੁਸੀਂ?
ਹਾਂਜੀ, vote ਪਾਇਆ ਜੀ।
ਕੀ ਲੱਗਦਾ ਜੀ ਪੋਲਿੰਗ ਕਿਸ ਤਰ੍ਹਾਂ VOTING ਹੋ ਰਹੀ ਹੈ, ਕਿੰਨੇ ਕੁ ਉਤਸ਼ਾਹ ਨਾਲ ਲੋਕ ਆ ਰਹੇ?
ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਹੋ ਰਹੀ ਹੈ।
ਹੂੰ
ਬਿਲਕੁਲ, ਅਸੀਂ ਸਵੇਰ ਤੋਂ ਪੰਜ ਵਜੇ ਤੋਂ ਖੜੇ ਸੀਗੇ, ਪਰ ਲੇਕਿਨ ਸੱਤ ਵਜੇ ਸ਼ੁਰੂ ਹੋਇਆ ਸੀ।
ਪੰਜ ਵਜੇ ਤੋਂ ਖੜੇ ਸੀ vote ਪਾਉਣ ਦੇ ਲਈ ਖੜੇ ਸੀ ਪੰਜ ਵਜੇ ਤੋਂ?
ਹਾਂਜੀ ਹਾਂਜੀ ਹਾਂਜੀ।
ਇੰਨੀ ਛੇਤੀ ਖੜ ਗਏ ਜੀ ਆ ਕੇ?
ਲੋਕਾਂ ਦਾ ਉਤਸ਼ਾਹ ਜ਼ਿਆਦਾ, ਬਹੁਤ ਜ਼ਿਆਦਾ ਸੀ।
ਲੋਕ ਤਾਂ ਕਹਿੰਦੇ ਵੀ ਚਲੋ ਸੱਤ ਵਜੇ ਸ਼ੁਰੂ ਹੋਣੀ ਹੈ, ਚੱਲਾਂਗੇ ਸਵਾ ਸੱਤ, ਸਾਢੇ ਸੱਤ,
ਪਹਿਲੇ ਹੀ ਜਿਹੜੀ ਲਾਈਨ ਸ਼ੁਰੂ ਹੋ ਗਈ ਸੀ।
ਪਹਿਲਾਂ ਹੀ ਲਾਈਨਾਂ ਲੱਗੀਆਂ।
ਹਾਂਜੀ।
ਇਹ ਇੰਨਾ ਉਤਸ਼ਾਹ ਹਮੇਸ਼ਾ ਹੁੰਦਾ ਇਸ ਪਿੰਡ ਦੇ ਵਿੱਚ?
ਨਹੀਂ, ਦੇਖੋ, ਅਸੀਂ ਤੇ ਇਹਨਾਂ ਦੇ ਉਤਸ਼ਾਹ ਕਦੀ ਵੇਖਿਆ ਨਹੀਂ, ਪਰ ਲੇਕਿਨ ਇਸ ਵਾਰ ਜਿਹੜਾ ਬਹੁਤ ਜ਼ਿਆਦਾ। ਮੈਂ ਵੀ ਇੱਕ ਫੌਜੀ ਆਦਮੀ ਹਾਂ, ਛੁੱਟੀ ਇਸੇ ਕਾਰਨ ਆਏ ਸੀਗੇ।
ਹੂੰ ਹੂੰ ਛੁੱਟੀ ਇਸ ਕਰਕੇ ਆਏ ਤੁਸੀਂ?
ਛੁੱਟੀ ਇਸੇ ਕਾਰਨ ਆਏ ਸੀਗੇ।
ਅੱਛਾ ਜੀ, ਫੌਜ ਤੋਂ ਵੀ।
ਹਾਂਜੀ ਹਾਂਜੀ।
ਤੇ ਹੋਰ ਦੂਰ ਦਰਾਡੇ ਵੀ ਬਹੁਤ ਸਾਰੇ ਲੋਕ ਵਸੇ ਹੋਣੇ ਇੱਥੋਂ ਜਾ ਕੇ, ਇਸ ਵਾਰ ਕਿੰਨੀ ਕੁ ਪੋਲਿੰਗ ਹੋ ਸਕਦੀ ਹੈ?
ਨਹੀਂ, ਵੇਖੋ, ਹੰਡਰਡ ਪਰਸੈਂਟ ਹੀ ਹਮ ਸੋਚਣ ਡੇ ਜੀ।
ਸੌ ਪਰਸੈਂਟ ਸੋਚਦੇ।
ਹਾਂ- ਹਾਂਜੀ।
ਕਿੰਨੀ vote ਹੈ ਜੀ ਪਿੰਡ ਦੀ ਲੱਗਦਾ?
ਨੇ ਪੰਦਰਾਂ ਸੌ ਦੋ ਹਜ਼ਾਰ ਕੇ ਕਰੀਬ ਹੋਣਾ।
ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਹੋਊਗੀ ਤੇ ਸੌ ਪਰਸੈਂਟ VOTING ਦੀ ਗੱਲ ਕਹੀ ਜਾ ਰਹੀ ਹੈ। ਬਾਪੂ ਜੀ, ਪਾਇਆ vote?
ਨਹੀਂ, ਪਾਉਣ ਜਾਣਾ ਜੀ।
ਪਾਉਣ ਜਾਣਾ।
ਹਾਂਜੀ।
ਕੀ ਲੱਗਦਾ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਪਿੰਡ ਦੇ ਵਿੱਚ?
ਬਹੁਤ ਸ਼ਾ ਬਹੁਤ ਵਧੀਆ ਜੀ, ਸੌ ਪਰਸੈਂਟ ਹੀ ਅੰਮ੍ਰਿਤਪਾਲ ਦੇ ਪੱਖ 'ਚ ਆ ਜੀ, ਬਿਲਕੁਲ ਜੀ।
ਸੌ ਪਰਸੈਂਟ vote ਜਾਏਗੀ ਜੀ।
vote ਆ ਸੌ ਪਰਸੈਂਟ ਹੀ ਹੈ ਜੀ। ਬਹੁਤ ਵ-
ਪਰ ਪਿੰਡਾਂ ਦੇ ਵਿੱਚ ਤਾਂ ਟਾਮਾ ਟੱਲਾ ਕਈ ਵਾਰੀ ਪਾਰਟੀ ਬਾਜੀ ਦੇ ਵੀ ਸਿਸਟਮ ਹੁੰਦੇ ਆ ਜੀ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਚੰਗੇ ਕੰਮ ਕੀ ਕਰਦਾ ਸੀ ਮੁੰਡਾ, ਅੰਮ੍ਰਿਤ ਛਕਾਏ ਲੋਕਾਂ ਨੂੰ।
ਹੂੰ
ਬਹੁਤ ਵਧੀਆ ਰੁਝਾਨ ਆ ਪਿੰਡ ਦਾ, ਇਸ ਇਲਾਕੇ ਦਾ ਰੁਝਾਨ ਬਹੁਤ ਆ, ਬਹੁਤ ਹੀ ਵਧੀਆ।
ਹੂੰ ਜਿਸ ਤਰ੍ਹਾਂ ਦਾ ਮਾਹੌਲ ਤੁਹਾਡੇ ਪਿੰਡ ਦਾ ਇਸ ਵਾਰ ਬਣਿਆ ਹੋਇਆ ਹੈ, ਤੇ ਤਾਂ ਪਹਿਲਾਂ ਵੀ ਇਸ ਤਰ੍ਹਾਂ ਹੀ ਹੁੰਦਾ ਜਾਂ ਖਲਾ- ਅਲੱਗ ਹੈ?
ਇਹ ਇਸ ਤਰ੍ਹਾਂ ਹੀ ਹੈ ਜੀ, ਇਸ ਤਰ੍ਹਾਂ, ਹਾਂ, ਇਸ ਤਰ੍ਹਾਂ ਹੀ ਹੈ ਜੀ।
ਹੂੰ
ਇਹ ਪਰਿਵਾਰ ਦੇ ਨਾਲ ਬਹੁਤ ਸਾਰੇ ਪਿੰਡ ਦਾ ਮੋਹ ਆ ਜੀ।
ਹੂੰ
ਬਹੁਤ ਵਧੀਆ ਪਰਿਵਾਰ ਆ, ਕਿਸੇ ਨਾਲ ਬੋਲ ਮਿਜਾਜ ਨਹੀਂ, ਕਿਸੇ ਦਾ ਹੱਕ ਨਹੀਂ ਖਾਣ ਵਾਲੇ, ਬਹੁਤ ਹੀ ਵਧੀਆ ਬੰਦੇ ਆ। ਅੰਮ੍ਰਿਤਪਾਲ ਵੀ ਬਹੁਤ ਵਧੀਆ।
ਹੂੰ ਜੀ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਪਾਇਆ ਜੀ vote ਕਿ ਪਾਉਣੀ ਹਲੇ?
ਪਾਉਣੀ ਹਜੇ।
ਪਾਉਣੀ ਹੈ ਜੀ।
ਹਾਂਜੀ।
ਕਿਸ ਤਰ੍ਹਾਂ ਦਾ ਉਤਸ਼ਾਹ ਦੇਖਦੇ ਹੋ, ਕੀ ਮਨ ਦੇ ਵਿੱਚ ਬਲਬਲੇ ਲੈ ਕੇ vote ਪਾਉਣ ਜਾ ਰਹੇ ਹੋ?
ਸਾਹ ਤੇ ਬਹੁਤ ਵਧੀਆ ਵੇਖਣ ਡੇ, ਅੰਮ੍ਰਿਤਪਾਲ ਦੇ ਹੱਕ ਵਿੱਚ ਜਾਣ ਡਈਆਂ ਵੋਟਾਂ ਜੀ।
ਹੂੰ ਕੀ ਸੋਚ ਰਹੇ ਹੋ ਵੀ ਕਿਹੜੇ ਕੰਮ ਹੋਣ, ਕੀ ਬਦਲਾਅ ਹੋਵੇ ਸਮੇਂ ਦੇ ਵਿੱਚ, ਕਿਹੜੀ ਕਿਹੜੀ ਚੀਜ਼ਾਂ ਹੋਣ?
ਹਾਂਜੀ। ਸਭ ਕੁਝ ਹੋਣਾ ਚਾਹੀਦਾ ਸਰ, ਕੋਈ ਵੀ ਚੀਜ਼ ਵਾ ਬਦਲਣ ਵਾਲੀ, ਕਿ ਕੋਈ ਵੀ ਕੰਮ ਵਾ, ਜਿੱਦਾਂ ਹਸਪਤਾਲ ਹੋ ਜਾਏ ਡੰਗਰਾਂ ਦਾ, ਜਾਂ ਜਿਹੜੀ ਜਨਤਾ ਦੂਰ ਜਾਂਦੀ ਇੱਥੇ ਰਹਿ ਜੇ, ਇਸ ਕਰਕੇ।
ਹੂੰ ਹੂੰ ਇਹ ਚੀਜ਼ਾਂ ਤੁਸੀਂ ਕੰਮ ਦੇਖਦੇ ਹੋ।
ਹਾਂਜੀ।
ਹੂੰ ਤਾਂ ਬਿਲਕੁਲ ਵੀਰ ਹੋਰੀ vote ਪਾ ਕੇ ਆਏ। ਪਾਇਆ ਵੀਰ?
ਨਹੀਂ ਭਾਜੀ, ਹਲੇ ਪਾਉਣੀ vote ਜੀ।
ਪਾਉਣੀ ਹੈ ਜੀ vote.
ਹਾਂਜੀ ਹਾਂਜੀ।
ਕੀ ਲੱਗਦਾ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਪਿੰਡ ਦੇ ਵਿੱਚ, ਕਿੰਨੇ ਕੁ ਲੋਕ ਆ ਰਹੇ ਆ? ਜੇ ਤਾਂ VOTING ਹੁੰਦੀ ਨੂੰ ਘੰਟਾ ਡੇਢ ਘੰਟਾ ਹੀ ਹੋਇਆ, ਕਿੰਨੇ ਕੁ ਲੋਕ ਆ ਗਏ ਹੋਣੇ ਤੁਹਾਨੂੰ ਲੱਗਦਾ?
ਭਾਜੀ ਬਹੁਤ ਜ਼ਿਆਦਾ ਆ ਗਏ ਆ, ਸੱਤ ਵਜੇ ਦੀ VOTING ਸ਼ੁਰੂ ਹੋਈ ਆ ਤੇ ਭਾਈ ਸਾਹਿਬ ਉਹਨਾਂ ਦੀ ਜਿੱਤ ਆ ਜੀ, ਸਾਰਿਆਂ ਨੂੰ ਪਤਾ ਹੀ ਹੈ ਜੀ।
ਹੂੰ ਹੂੰ ਹੂੰ
ਚਲੋ ਵਾਹਿਗੁਰੂ ਕਿਰਪਾ ਕਰਨ ਉਹਨਾਂ ਦੀ ਜਿੱਤ ਬਣੇ, ਕਿਉਂਕਿ ਉਹਦੇ ਨਾਲ ਹੀ ਤੁਹਾਨੂੰ ਪਤਾ ਨਸ਼ਾ ਖਤਮ ਹੋਣਾ, ਦੁਨੀਆ 'ਤੇ ਨਸ਼ਾ ਬਹੁਤ ਚੱਲ ਰਿਹਾ ਵਾ।
ਹੂੰ
ਨਸ਼ਾ ਉਹਨਾਂ ਦੇ ਕਾਰਨ ਤੁਹਾਨੂੰ ਪਤਾ ਪਹਿਲਾਂ ਵੀ ਇੱਥੇ ਜਦੋਂ ਰਹਿੰਦੇ ਸੀ ਬਹੁਤ ਮੁੰਡੇ ਇੱਥੇ ਨਸ਼ਾ ਛੱਡਦੇ ਰਹੇ ਆ। ਹੁਣ ਵੀ ਚਲੋ ਮਹਾਰਾਜ ਕਿਰਪਾ ਕਰੇ ਆਉਣਗੇ ਤੇ ਨਸ਼ਾ ਬੰਦ ਹੋਣਾ ਚਾਹੀਦਾ ਜੀ।
ਹੂੰ ਤੇ ਬਹੁਤ ਸਾਰੇ ਜਦੋਂ ਕੋਈ ਖਾਸ ਉਤਸਵ ਹੋਵੇ ਤਾਂ ਲੋਕ ਰਾਤ ਨੂੰ ਸੌਂਦੇ ਹੀ ਨਹੀਂ ਵੀ ਸਵੇਰੇ ਉੱਠ ਕੇ ਆਹ ਕੰਮ ਆਪਾਂ ਕਰਨਾ ਹੈ। ਤੇ ਇਹ ਕਿੱਦਾਂ ਦਾ ਰਾਤ ਦਾ ਮਾਹੌਲ ਕਿੱਦਾਂ ਦਾ ਸੀ? ਨੀਂਦ ਵਧੀਆ ਆਈ ਤੁਹਾਨੂੰ ਜਾਂ ਮਨ ਦੇ ਵਿੱਚ ਉਤਸ਼ਾਹ ਸੀ ਕੋਈ ਚਾਅ?
ਉਤਸ਼ਾਹ ਤੇ ਹੈ ਹੀ ਭਾਜੀ, ਚਲੋ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਲੱਗਦਾ ਹੀ ਹੈ ਵੀ VOTING ਹੋਊਗੀ। ਵੇਖੋ ਚਾਰ ਤਰੀਕ ਨੂੰ ਰਿਜ਼ਲਟ ਆਉਂਦਾ, ਫਿਰ ਕੀ ਪਤਾ ਚੱਲਦਾ ਵਾ।
ਤੁਹਾਡਾ ਹਲਕਾ ਖਾਸ ਕਰਕੇ ਸਭ ਦੀਆਂ ਨਿਗਾਹਾਂ ਬਣੀਆਂ ਹੋਈਆਂ ਇਸ ਹਲਕੇ ਦੇ ਉੱਤੇ, ਤੇ ਤੁਹਾਨੂੰ ਕੀ ਲੱਗਦਾ ਹੈ, ਤੁਹਾਨੂੰ ਵੀ ਇਸ ਗੱਲ ਦਾ ਚਾਅ ਹੈ ਜਾਂ ਤੁਸੀਂ ਦੇਖ ਰਹੇ ਹੋ ਉਸੇ ਤਰ੍ਹਾਂ ਜਿੱਦਾਂ ਪੂਰਾ Punjab ਦੇਖ ਰਿਹਾ?
ਹਾਂਜੀ ਭਾਜੀ, ਬਹੁਤ ਚਾਅ ਵਾ ਜੀ, ਸਾਰਿਆਂ ਨੂੰ ਪਤਾ ਵਾ ਕਿ ਇੱਧਰ ਖਡੂਰ ਸਾਹਿਬ ਹਲਕੇ ਦੇ ਸਾਰਿਆਂ ਦੀ ਅੱਖ ਹੈਗੀ ਆ ਵੀ ਖਡੂਰ ਸਾਹਿਬ ਹਲਕੇ ਦੀਆਂ ਭਾਈ ਸਾਹਿਬ ਦਾ ਕਰਕੇ ਸਾਰੇ ਉਤਸ਼ਾਹ ਦੇ ਵਿੱਚ ਹੈਗੇ ਆ ਵੀ ਚਲੋ ਵੋਟਾਂ ਦਾ ਕਰਕੇ ਇੱਧਰ ਹੀ ਸਾਰਿਆਂ ਦਾ ਹੈਗਾ ਵਾ ਸਹਿਯੋਗ।
ਬਾਈ ਪਾਇਆ ਇਹ vote?
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿੱਦਾਂ ਦਾ ਮਾਹੌਲ ਹੈ ਜੀ ਪਿੰਡ ਦਾ?
ਬਹੁਤ ਵਧੀਆ ਮਾਹੌਲ ਆ ਜੀ। ਹਾਂਜੀ, ਖਡੂਰ ਸਾਹਿਬ ਹਲਕਾ ਤੋਂ ਭਾਈ amritpal singh ਜਿੱਤਣਗੇ, ਆਪਾਂ ਨੂੰ ਉਮੀਦ ਆ ਪੂਰੀ।
ਛੇ ਵਜੇ ਤੱਕ ਦਾ ਸਮਾਂ ਦਿੱਤਾ ਹੋਇਆ ਜੀ ਪ੍ਰਸ਼ਾਸਨ ਦੇ ਵੱਲੋਂ ਵੀ ਛੇ।
ਹਾਂਜੀ, ਪਰ ਨਹੀਂ, ਚਾਅ ਹੀ ਬੜਾ ਭਾਈ ਸਾਹਿਬ ਜੀ ਸਾਰਿਆਂ ਨੂੰ, ਬਹੁਤ ਜ਼ਿਆਦਾ ਚਾਅ। ਇੱਧਰ ਦੇਖੋ ਆਪਣੇ ਸੱਜਣ ਕਿੰਨੇ ਵੀਰ ਭਰਾ ਭੈਣ ਭਰਾ ਆਏ ਹੋਏ ਆ, ਸਾਰਿਆਂ ਨੂੰ ਚਾਅ ਹੀ ਬੜਾ ਵਾ ਭਾਈ ਸਾਹਿਬ ਹੁਣੀ ਜਿੱਤਣਗੇ।
ਇਹ ਪਹਿਲਾਂ ਵੀ ਚਾਅ ਹੁੰਦਾ ਜਦੋਂ ਪਹਿਲਾਂ ਵੋਟਾਂ ਪੈਂਦੀਆਂ ਲੀਡਰ ਜਿੱਤਦੇ ਹੋਰ ਖੜਦੇ ਆ?
ਨਹੀਂ ਚਲੋ ਉਦੋਂ ਤੇ ਕਈਆਂ ਨੂੰ ਕਾਫੀ ਨਹੀਂ ਹੁੰਦਾ, ਪਰ ਅੱਜ ਇਸ ਵਾਰ ਬਹੁਤ ਜ਼ਿਆਦਾ ਚਾਅ ਵਾ। ਕਈ ਰਾਤ ਦੇ ਹੀ ਇੱਥੇ ਸਾਰੇ ਜਾਣੇ, ਜਿੱਦਾਂ ਅਸੀਂ ਹੋਏ, ਹੋਰ ਭੈਣ ਭਰਾ ਹੋਏ, ਸਾਰੇ ਜਾਣੇ ਕਦੀ ਆ ਗਏ ਕਦੀ ਚਲ ਗਏ, ਸਾਰੇ ਜਾਣੇ ਇੱਦਾਂ ਹੋ ਰਿਹਾ ਵਾ। ਤੇ ਸਵੇਰੇ ਤੋਂ ਆਏ ਆ, vote ਪਾਉਣ ਦਾ ਚਾਅ ਹੀ ਭਾਈ ਸਾਹਿਬ ਉਹਨਾਂ ਨੂੰ।
ਇਹ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਜੀ, ਇਹ ਇਸ ਕਰਕੇ ਤਾਂ ਨਹੀਂ ਵੀ ਗਰਮੀ ਹੋ ਜਾਣੀ ਬਾਅਦ ਚ?
ਨਹੀਂ ਨਹੀਂ, ਗਰਮੀ ਨਹੀਂ, ਜ਼ਿਆਦਾਤਰ ਚਾਅ ਹੀ ਬੜਾ ਭਾਈ ਸਾਹਿਬ ਦਾ ਸਾਰਿਆਂ ਨੂੰ।
ਹੂੰ ਕਿੰਨੇ ਪਰਸੈਂਟ VOTING ਤੁਹਾਨੂੰ ਲੱਗਦਾ ਹੋ ਜਾਏਗੀ ਪਿੰਡ 'ਚ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਕੁਝ ਹੀ ਆ ਥੋੜ੍ਹੇ ਬਹੁਤੇ ਜ਼ਿਆਦਾ ਰਹਿ ਜਾਣ, ਨਹੀਂ ਤੇ ਨਹੀਂ।
ਸੋ ਬਹੁਤ ਹੀ ਜਿਹੜੀ VOTING ਹੋਣ ਦੀ ਗੱਲ ਆਖੀ ਯਾਰ। ਕਿਵੇਂ ਹੋ ਜੀ, ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ ਭਾਈ, ਮੈਂ ਤਾਂ ਪੱਤਰਕਾਰ ਹਾਂ, ਮੈਂ ਫਿਰੋਜ਼ਪੁਰ ਤੋਂ ਆਇਆ ਇੱਥੇ ਕਵਰਿੰਗ ਕਰਨ ਦੇ ਵਾਸਤੇ।
ਹੂੰ ਹੂੰ
ਤੇ ਬਹੁਤ ਮਾਹੌਲ ਵੇਖਿਆ, ਬਹੁਤ ਵਧੀਆ ਹੈ। ਜਿੰਨੇ ਲੋਕ ਨੇ ਸਾਰੇ ਸਪੋਰਟ ਕਰਦੇ ਭਾਈ ਅੰਮ੍ਰਿਤਪਾਲ ਨੂੰ। ਲੱਗਦਾ ਕਿ ਭਾਈ ਅੰਮ੍ਰਿਤਪਾਲ ਇੱਥੋਂ ਚੰਗੀ ਲੀਡ ਲੈ ਕੇ ਜਿੱਤਣਗੇ।
ਹੂੰ, ਬਿਲਕੁਲ ਜੀ। ਬਾਈ, ਪਾਇਆ vote ਤੁਸੀਂ?
vote ਪਾਈ ਆਪਾਂ।
ਪਾਇਆ। ਕੀ ਲੱਗਦਾ ਹੈ ਇਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ ਜੋ ਬਣਿਆ ਹੋਇਆ, ਹਰ ਵਾਰ ਹੀ ਇਦਾਂ ਦਾ ਹੁੰਦਾ ਹੈ?
ਨਹੀਂ ਨਹੀਂ ਭਾਜੀ, ਇਹ ਪਹਿਲੀ ਵਾਰ vote ਪਾਉਣ ਲੱਗੇ ਭਾਈ ਅੰਮ੍ਰਿਤਪਾਲ ਗੱਲਾਂ ਕਰਕੇ ਲੱਗੇ ਪਾਉਣਾ ਹੀ vote ਨਹੀਂ ਕਦੀ।
ਪਹਿਲੀ ਵਾਰ ਪਾ ਰਹੇ ਹੋ ਕਿ ਤੁਹਾਡੀ ਬਣੀ ਹੋਣਾ vote ਜਾਂ ਪਾ?
ਨਹੀਂ, vote ਪਹਿਲਾਂ ਹੀ ਬਣੀ ਆ ਪਰ ਕਦੀ ਪਾਈ ਨਹੀਂ ਐਮਪੀ ਦੀ vote, ਪਹਿਲੀ ਵਾਰ ਪਾਈ ਹੈ ਜੀ ਭਾਈ ਅੰਮ੍ਰਿਤਪਾਲ ਕਰਕੇ।
ਅੱਛਾ ਜੀ। ਇਹ ਇਹ ਕਿਉਂ ਖਾਸ ਕਿਉਂ ਰਹੀ ਇਹ vote ਤੁਹਾਡੇ ਲਈ? ਪਹਿਲਾਂ ਫਿਰ ਕਿਉਂ ਨਹੀਂ ਤੁਸੀਂ ਐਮਪੀ ਦੀ vote ਕਦੇ ਪਾਈ, ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਹੀ ਨਹੀਂ ਉਹ ਚਾਂਸ vote ਪਾਉਣ ਦਾ?
ਨਹੀਂ ਆਏ ਚਾ ਪਿਛਲੇ ਝਾੜੂ ਵਾਸਤੇ ਆਏ, ਪਰ ਪਾਈ ਨਹੀਂ ਝਾੜੂ ਵਾਸਤੇ, ਕਿਉਂ ਕੰਮ ਛੱਡ ਕੇ ਅੱਜ ਅਸੀਂ vote ਪਾਉਣ ਵਾਸਤੇ ਆਏ, ਪੰਜ ਵਜੇ ਤੇ ਖੜੇ ਲਾਈਨ ਦੇ ਵਿੱਚ। ਹੁਣ
ਪੰਜ ਵਜੇ ਤੇ ਤੁਸੀਂ ਵੀ ਲੱਗੇ ਹੋਏ ਲਾਈਨ ਦੇ ਵਿੱਚ। ਕਿੰਨੀ ਕੁ ਲੰਮੀਆਂ ਲਾਈਨਾਂ ਪੰਜ ਵਜੇ ਇੱਥੇ ਲੱਗੀਆਂ ਸੀ?
ਬਹੁਤ ਭਾਰੀ ਲੱਗੀਆਂ ਲਾਈਨ, ਵੇਖੋ ਜਾ ਕੇ ਬਹੁਤ ਸਾਰਾ
ਫਿਰ VOTING ਕਿੰਨੀ ਦੇਰ ਤੱਕ ਭੁਗਤ ਜੂਗੀ? ਤੁਹਾਨੂੰ ਲੱਗਦਾ ਵੀ ਸ਼ਾਮ ਛੇ ਵਜੇ ਤੱਕ ਦਾ ਸਮਾਂ ਹੈ, ਕਦੋਂ ਤੱਕ VOTING ਕੰਪਲੀਟ ਹੋ ਜੂਗੀ ਇੱਥੇ?
ਹੋ ਜੂਗੀ ਭਾਜੀ, ਜੇ ਇੱਦਾਂ ਖੜੇ ਰਹੇ ਫਿਰ ਸ਼ਾਮਾਂ ਦੇ ਥੋੜ੍ਹਾ ਵੱਧ ਟਾਈਮ ਲਾਉਣਾ ਪਵੇ ਸ਼ਾਇਦ।
ਸ਼ਾਇਦ ਵੱਧ ਟਾਈਮ ਲਾਣਾ ਪਵੇ।
ਹਾਂਜੀ।
ਸੋ ਸਰਦਾਰ ਸਾਹਿਬ ਕਿਵੇਂ ਹੋ ਜੀ? ਠੀਕ ਹੋ ਜੀ? vote ਪਾਇਆ ਹੈ?
ਭਾਈ ਜੀ।
ਮਾਤਾ ਜੀ vote ਪਾਇਆ ਹੈ ਜੀ?
ਹਾਂਜੀ ਹਾਂਜੀ।
ਤੁਸੀਂ, ਤੁਹਾਡੀ ਉਮਰ ਕਿੰਨੀ ਮਾਤਾ ਜੀ? ਪਚਾਸੀ ਸਾਲ। ਬੜੀ ਵਾਰ ਤੁਸੀਂ VOTING ਦੇਖੀ ਹੋਗੀ, ਇਸ ਪਿੰਡ ਦਾ ਮਾਹੌਲ ਦੇਖਿਆ ਹੋਊਗਾ। ਇਸ ਵਾਰ ਪਹਿਲਾਂ ਵਰਗਾ ਹੀ ਮਾਹੌਲ ਹੈ ਜਾਂ ਕੁਝ ਵੱਖਰਾ ਹੈ?
ਨਹੀਂ, ਵਧੀਆ ਮਾਹੌਲ ਆ, ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਮਾਹੌਲ ਆ।
ਹਾਂਜੀ, ਬਹੁਤ ਵਧੀਆ ਮਾਹੌਲ। ਕੀ ਲੱਗਦਾ ਹੈ ਤੁਹਾਡੇ ਪਿੰਡ ਦੇ ਉੱਤੇ ਬੜੀਆਂ ਨਿਗਾਹਾਂ ਬਣੀਆਂ ਹੋਈਆਂ ਹੈ, ਖਡੂਰ ਸਾਹਿਬ ਹਲਕੇ ਦੇ ਉੱਤੇ ਸਾਰੇ Punjab ਦੀਆਂ ਨਿਗਾਹਾਂ ਬਣੀਆਂ ਹੋਈਆਂ, ਕੀ ਲੱਗਦਾ ਤੁਹਾਨੂੰ ਜੀ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਪੁੱਤ, ਬਹੁਤ ਵਧੀਆ ਲੱਗਿਆ।
ਹੂੰ ਕਿਵੇਂ ਦੇਖਦੇ ਹੋ ਜੀ ਸਰਦਾਰ ਸਾਹਿਬ?
ਠੀਕ ਆ, ਵਧੀਆ ਚੱਲ ਰਿਹਾ ਕੰਮ। ਹਾਂ,
ਕਿੰਨੇ ਕੁ ਲੋਕ ਜਿਹੜੇ VOTING ਪਹਿਲਾਂ ਹੁੰਦੀ ਹੈ ਤੁਹਾਡੀ, ਕਿੰਨੀ ਕੁ ਪਰਸੈਂਟੇਜ ਹੋ ਜਾਂਦੀ ਹੈ?
ਸਾਡੇ ਪਿੰਡ ਦੀ ਹਮੇਸ਼ਾ ਰੁਝਾਨ ਰਿਹਾ ਵੀ ਸੱਠ ਸੱਤਰ ਪਰਸੈਂਟ VOTING ਹੁੰਦੀ ਹੁੰਦੀ ਆ। ਪੰਚਾਇਤ ਇਲੈਕਸ਼ਨ ਦੇ ਵਿੱਚ ਥੋੜ੍ਹਾ ਜ਼ਿਆਦਾ ਹੁੰਦੀ, ਉਹ ਅੱਸੀ ਪਰਸੈਂਟ ਤੇ ਜਾਂਦੀ ਆ, ਔਰ ਆਰਾਮ ਨਾਲ ਸੱਠ ਸੱਠ ਸੱਤਰ ਪਰਸੈਂਟ ਤੇ ਜਾਏਗੀ।
ਜੀ? ਇਸ ਵਾਰ ਗਰਮੀ ਵੀ ਬਹੁਤ ਆ ਜੀ, ਤੇ
ਗਰਮੀ ਦੇ ਵੇਖੋ ਅੰਦਰਲੇ ਬੰਨੇ ਲਾਈਨਾਂ ਲੱਗੀਆਂ ਐ। ਹੁਣ ਦੇ ਲੋਕਾਂ ਦਾ ਰੁਝਾਨ ਇਹ ਆ ਵੀ ਸੁਬਾਹ ਆਪਣਾ ਬਾਰਾਂ ਕੁ ਵਜੇ ਤੱਕ ਪੈ ਜੇ vote, ਬਾਰਾਂ ਤੋਂ ਚਾਰ ਵਜੇ ਤੋਂ ਛੇ। ਐਕਚੁਅਲੀ ਅੱਜ ਕੱਲ੍ਹ ਇਲੈਕਸ਼ਨ ਕਮਿਸ਼ਨ ਟਾਈਮ ਵੀ ਜ਼ਿਆਦਾ ਦਿੱਤਾ ਨਾ, ਛੇ ਵਜੇ ਤੱਕ ਟਾਈਮ ਹੈ।
ਹੂੰ
ਹਾਂ, ਛੇ ਵਜੇ ਤੱਕ ਭੁਗਤੇਗੀ ਸਾਰੀ vote.
ਛੇ ਵਜੇ ਤੱਕ ਸਾਰੀ ਬਹੁਤ ਭੁਗਤੇਗੀ। ਮਾਤਾ ਜੀ ਤੁਸੀਂ ਪਾਇਆ vote ਜੀ?
ਹਾਂਜੀ, ਪਾਏ ਪਾਏ, ਹਾਂ ਪਾਏ।
ਹੂੰ ਹੂੰ ਹਾਂ, ਕਿਵੇਂ?
ਬਹੁਤ ਸੋਹਣਾ, ਬਹੁਤ ਸੋਹਣਾ ਮਾਹੌਲ ਵਾ, ਬਹੁਤ ਵਧੀਆ।
ਹੂੰ
ਅੰਮ੍ਰਿਤਪਾਲ ਨੂੰ vote ਪਾਈ ਆ।
ਹਾਂਜੀ। ਆ ਭੈਣ ਜੀ vote ਪਾਇਆ ਹੈ ਜੀ? ਕੀ ਲੱਗਦਾ ਮਾਹੌਲ ਪਿੰਡ ਦਾ?
ਵਧੀਆ ਮਾਹੌਲ ਚੱਲਣ ਡਿਆ ਪਿੰਡ ਦਾ, ਹਾਂਜੀ, ਵਧੀਆ ਵਾ।
ਹੂੰ ਕਿੱਦਾਂ ਦੇ ਪ੍ਰਬੰਧ ਇਲੈਕਸ਼ਨ ਦੇ, ਕੀ ਸੋਚ ਕੇ ਤੁਸੀਂ vote ਪਾਈ ਹੈ, ਕਿੱਦਾਂ ਦੇ ਵਲਵਲੇ ਜਜ਼ਬਾਤ ਲੈ ਕੇ ਗਏ ਹੋ, ਜਾਂ ਕੀ ਉਮੀਦ ਰੱਖਦੇ ਹੋ ਅੱਗੇ ਜਿਹੜੇ ਤੁਹਾਡੇ ਕੈਂਡੀਡੇਟ ਜਿੱਤੇ ਉਹਨਾਂ ਤੋਂ?
ਮਤਲਬ ਵੀ ਚਲੋ ਜਿਹੜਾ ਵੀ ਜਿੱਤੂਗਾ, ਮਤਲਬ ਕੋਈ ਵਧੀਆ ਵਿਕਾਸ ਹੋਊਗਾ ਅੱਗੇ ਤੋਂ, ਹਾਂਜੀ।
ਇਹ ਸੋਚਾਂ ਸੋਚ ਕੇ ਤੁਸੀਂ vote ਪਾਈ ਹੈ। ਸੋ ਬਿਲਕੁਲ vote ਦਾ ਹੱਕ ਜਿਹੜਾ ਹੈਗਾ ਉਹ ਅਦਾ ਕੀਤਾ ਹੈ ਕਿ ਕੋਈ ਜੋ ਵੀ ਜਿੱਤੇ ਉਹ ਵਧੀਆ ਕੰਮ ਕਰੇ। ਕੀ ਲੱਗਦਾ ਬਾਬਾ ਜੀ?
ਹਾਂਜੀ,
ਇਸੇ ਪਿੰਡ ਦੇ ਰਹਿਣ ਵਾਲੇ ਹੋ ਤੇ ਤੁਹਾਡੇ ਪਿੰਡ ਦੇ ਉੱਤੇ ਨਿਗਾਹਾਂ ਬਣੀਆਂ ਹੋਈਆਂ, ਸਾਰੀ Punjab ਦੀਆਂ, ਖਡੂਰ ਸਾਹਿਬ ਹਲਕੇ ਤੇ ਨਿਗਾਹਾਂ ਬਣੀਆਂ ਹੋਈਆਂ, ਕਿੱਦਾਂ ਦਾ ਮਾਹੌਲ ਹੈ ਸਵੇਰ ਦਾ ਇੱਥੇ?
ਮਾਹੌਲ ਬਹੁਤ ਵਧੀਆ, ਫਸਟ ਕਲਾਸ ਹੈ। ਸਭ ਸ਼ਾਂਤੀ ਨਾਲ ਵੋਟਾਂ ਪੈਣ ਡੀਆਂ, ਵੋਟਾਂ ਪਈ ਜਾ ਰਹੀਆਂ।
ਕਹਿੰਦੇ ਜੀ ਬੜੀ ਜਲਦੀ ਆ ਕੇ ਇੱਥੇ ਲਾਈਨਾਂ ਲੱਗ ਗਈਆਂ ਜੀ।
ਜਾਂਦੇ ਜਲਦੀ ਲੱਗਦਾ ਗਰਮੀ ਕਰਕੇ, ਜਿਹੜਾ ਕੋਈ ਸੋਚਦਾ ਵੀ ਮੈਂ ਜ਼ਿਆਦਾ ਠੰਡੇ ਠੰਡੇ vote ਪਾ ਕੇ ਜਾਵਾਂ, ਹੋਰ ਤਾਂ ਕੋਈ ਗੱਲ ਨਹੀਂ, ਸਭ ਨੂੰ ਆਦਮੀ ਪਾ
ਹੂੰ ਕੀ ਕੀ ਲੱਗਦਾ ਜੀ, ਕਿੱਦਾਂ ਦਾ ਮਾਹੌਲ ਆ?
ਬਹੁਤ ਵਧੀਆ ਜੀ, ਠੰਡਾ ਵਾ।
ਹੂੰ
ਚੰਗਾ, ਬਹੁਤ ਵਧੀਆ, ਚੰਗਾ ਬੰਦਾ ਵਾ amritpal singh, ਬਹੁਤ ਚੜ੍ਹਦੀ ਕਲਾ ਵਾਲਾ ਬੰਦਾ, ਮਹਾਰਾਜ ਕਿਰਪਾ ਕਰੂਗਾ।
ਕਿੰਨੇ ਪਰਸੈਂਟ, ਕਿੰਨੇ ਪ੍ਰਤੀਸ਼ਤ VOTING ਹੋ ਸਕਦੀ, ਕਿੰਨੇ ਲੋਕ ਪਾ ਜਾਣਗੇ? ਤੇ ਦੂਰ ਦੇ ਅੱਡੇ ਜਿਹੜੇ ਰਹਿੰਦੇ ਲੋਕ ਪਿੰਡਾਂ ਤੋਂ ਕਈ ਵਾਰੀ ਬਾਹਰ ਰਹਿੰਦੇ ਹੁੰਦੇ, ਉਹ ਵੀ ਮੁੜੇ ਆ VOTING ਪਾਉਣ ਦੇ ਲਈ?
ਹਾਂ ਹਾਂ, ਇੱਥੇ ਕੋਈ ਨਹੀਂ ਰਹੂਗਾ, ਸਾਰੇ ਪਾਉਣਗੇ। ਅੱਠ ਨੌ ਸੌ vote ਪਊਗੀ।
ਬਾਹਰ ਦੇ ਮੁਲਕਾਂ ਤੋਂ ਵੀ ਆਏ ਲੋਕ ਵੋਟਾਂ ਬਾਹਰਲੇ ਮੁਲਕਾਂ ਤੋਂ ਆ ਕੇ ਪਾਉਣ ਡਿਆ। ਖੜਾ ਜਥੇਦਾਰ ਸਾਡਾ, ਇਹ vote ਪਾਉਣ ਵਾਸਤੇ ਦੁਬਈ ਤੋਂ ਆਇਆ।
ਕਿਵੇਂ ਹੋ ਜੀ, ਠੀਕ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਦੁਬਈ ਤੋਂ ਆ ਗਏ ਜੀ ਤੁਸੀਂ vote ਪਾਉਣ ਦੇ ਲਈ?
ਹਾਂਜੀ ਹਾਂਜੀ, ਦੁਬਈ।
ਲੋਕ ਤਾਂ ਜੀ ਕਈ ਵਾਰੀ ਕੰਮਾਂ ਕਾਰਾਂ ਤੇ ਗਏ ਹੁੰਦੇ, ਉਹ ਵੀ ਕਹਿ ਦਿੰਦੇ ਵੀ ਛੱਡੋ ਯਾਰ, ਆਪਣਾ ਕੰਮ ਦੇਖੀਏ, ਪਰ ਸਰਕਾਰ ਵੀ ਇਹ ਅਪੀਲਾਂ ਕਰਦੀ ਹੈ ਕਿ ਭਾਈ vote ਜ਼ਰੂਰ ਪਾਓ, ਤੁਸੀਂ ਉਸ ਕਰਕੇ ਆਏ ਹੋ?
ਨਹੀਂ, vote ਅਸੀਂ ਛੁੱਟੀ ਕੱਟਣ ਵਾਸਤੇ, ਛੁੱਟੀ ਸਾਡੀ ਖਤਮ ਹੋਈ ਆ, ਅਸੀਂ vote ਪਾਉਣ ਕਰਕੇ ਰੁਕੇ ਆ।
ਹੂੰ
vote ਪਾ ਕੇ ਜਾਣਾ, ਛੁੱਟੀ ਵਧਾਈ ਹੈ।
ਛੁੱਟੀ ਵਧਾ ਲਈ।
ਹਾਂਜੀ।
ਕੀ ਕੀ ਉਮੀਦਾਂ ਤੁਹਾਡੇ ਮਨ ਦੇ ਵਿੱਚ, ਕੀ ਵਲਵਲੇ ਆ, ਕਿਹੜੀਆਂ ਗੱਲਾਂ ਕਰਕੇ vote ਪਾਓਗੇ, ਕੀ ਸੋਚਦੇ ਹੋ?
ਵੋਟਾਂ ਅੰਮ੍ਰਿਤ ਸੰਚਾਰ ਕਰਾਉਂਦੇ ਆ ਬਹੁਤ ਚੜ੍ਹਦੀ ਕਲਾ ਨਾਲ, ਨਸ਼ੇ ਨਸ਼ਿਆਂ ਤੋਂ ਮੁਕਤ ਕਰਾਉਂਦੇ ਆ ਤੇ ਹੋਰ ਪੰਥਕ ਦੇ ਕਈ ਮੁੱਦੇ ਆ ਜੋ ਇਹਨਾਂ ਨੇ ਮਸਲੇ ਹੱਲ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ,
ਮਹਾਰਾਜ ਚੜ੍ਹਦੀ ਕਲਾ ਕਰੇ। ਇਸ 'ਚ amritpal singh ਨੂੰ ਵੋਟਾਂ ਪਾ ਕੇ ਮਹਾਰਾਜ ਜਿਤਾਓ ਜੀ, ਚੜ੍ਹਦੀ ਕਲਾ ਕਰੇ ਮਹਾਰਾਜ, ਕਿਰਪਾ ਕਰੇ। ਹਾਂਜੀ,
ਤੁਸੀਂ ਕਿਹੜੇ ਮੁੱਦੇ ਸੋਚੇ, ਤੁਹਾਡੇ ਮਨ ਦੇ ਵਲਵਲੇ ਜਜ਼ਬਾਤ ਕੀ ਆ?
ਇਹੋ ਜਿਹੇ ਜੀ ਮਹਾਰਾਜ ਬੱਚੇ ਲੋਕਾਂ ਦੇ ਮਰਨ ਡੇ, ਸਾਡੇ ਪਿੰਡ ਦੇ ਵਿੱਚ ਹੀ ਦੋ ਤਿੰਨ ਭਜੰਗੀ ਤਾਂ ਪੂਰੇ ਹੋ ਗਏ ਆ ਸਮੈਕ ਪੀ ਪੀ ਨਸ਼ਾ ਖਾ ਕੇ, ਤੇ ਉਹਨਾਂ ਦਾ ਕਰਕੇ ਮਹਾਰਾਜ ਚੜ੍ਹਦੀ ਕਲਾ ਕਰੇ, ਨਸ਼ਿਆਂ ਨੂੰ ਰਹਿਤ ਕਰੇ ਮਹਾਰਾਜ, ਕਿਰਪਾ ਕਰੇ ਜੀ, ਚੜ੍ਹਦੀ ਕਲਾ ਕਰੇ ਜੀ।
ਤੁਸੀਂ ਚਾਹੁੰਦੇ ਵੀ ਨਸ਼ੇ ਜਿਹੜੇ ਹੈਗੇ ਆ ਉਹ ਬੰਦ ਹੋਣੇ ਚਾਹੀਦੇ?
ਬੰਦ ਹੋਣੇ ਚਾਹੀਦੇ ਜੀ, ਨਸ਼ਾ ਬਹੁਤ ਸਾਡੇ ਨਗਰ ਚ ਵਿੱਚ ਵਿਕਣ ਡਿਆ, ਸਾਹਮਣੇ ਸ- ਵਿਕਣ ਡਿਆ ਜੀ, ਕੋਈ ਪੁੱਛਦਾ ਨਹੀਂ, ਕੋਈ ਦੇਖਦਾ ਨਹੀਂ ਜੀ। ਹਾਂਜੀ
ਤੇ ਕੀ ਲੱਗਦਾ ਤੁਹਾਨੂੰ ਵੀ ਕਿੰਨੇ ਕੁ ਸਮੇਂ ਦੇ ਵਿੱਚ ਸਾਰੀ VOTING ਹੋ ਜਾਏਗੀ? ਜਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ, ਲੋਕ ਤਾਂ ਕਹਿੰਦੇ ਪੰਜ ਵਜੇ ਤੋਂ ਖੜੇ ਆ ਜੀ, ਫਿਰ ਇਸ ਹਿਸਾਬ ਨਾਲ ਤਾਂ ਜੇ ਅੱਠ ਨੌ ਸੌ vote ਪੈਣੀ ਹੋਈ ਕਿੰਨੇ ਵਜੇ ਤੱਕ ਪੈ ਜਾਏਗੀ ਜੀ?
ਪੈ ਜਾਊਗੀ ਚਾਰ ਵਜੇ ਤੱਕ ਜੀ, ਤਿੰਨ ਚਾਰ ਵਜੇ ਤੱਕ ਪੈ ਜਾਏਗੀ ਸਾਰੀ।
ਸਾਰੀ vote ਪੈ ਜਾਏਗੀ?
ਹਾਂਜੀ, ਸਾਰੀ ਭੁਗਤੇ ਜੀ।
ਤੁਹਾਨੂੰ ਲੱਗਦਾ ਵੀ ਸਾਰੀ ਭੁਗਤ ਜਾਏਗੀ ਐਤਕੀ vote?
ਹਾਂਜੀ, ਕੋਈ ਰਹਿ ਜਾਊਗਾ ਜੀ ਜਿਹੜਾ ਰਹਿ ਜਾਊਗਾ, ਬਾਕੀ ਭੁਗਤ ਜੂ ਸਾਰੀ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾ।
ਸੋ ਬਿਲਕੁਲ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਬਾ ਜੀ, ਤੁਸੀਂ ਵੀ vote ਪਾ ਕੇ ਆਏ ਹੋ ਅੰਦਰ?
ਨਹੀਂ ਜੀ, ਮੈਂ ਨਹੀਂ vote ਪਾ ਗਿਆ।
ਤੁਸੀਂ ਪਾਈ?
ਨਹੀਂ ਨਹੀਂ, ਮੈਂ ਨਹੀਂ vote ਪਾਈ, ਮੇਰੀ ਵੋ- vote ਨਹੀਂ ਬਣੀ ਇੱਧਰ।
ਇੱਧਰ ਬਣੀ ਨਹੀਂ ਤੁਹਾਡੀ? ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਹੂੰ ਗ੍ਰੰਥੀ ਆ ਮੈਂ ਬਾਬੇ ਕਾਲੇ ਮਹਿਰ ਦੀ।
ਅੱਛਾ, ਗ੍ਰੰਥੀ ਸਿੰਘ ਹੋ।
ਹਾਂਜੀ।
ਤੇ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਗ੍ਰੰਥੀ ਸਿੰਘ ਹੋ?
ਸਾਨੂੰ ਅਠਾਈ ਅਠਾਈ ਉਨੱਤੀ ਸਾਲ ਹੋ ਗਏ।
ਭਾਈ ਉਨੱਤੀ ਸਾਲ ਹੋ ਗਏ। ਤੇ ਤੁਸੀਂ ਅਕਸਰ ਮਾਹੌਲ ਜਦੋਂ ਵੋਟਾਂ ਦਾ ਹੁੰਦਾ, ਇਲੈਕਸ਼ਨ ਦਾ, ਤਾਂ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਇੱਥੇ?
ਹਾਂਜੀ ਹਾਂਜੀ। ਭਾਈ amritpal singh ਜੀ ਦਾ ਮਤਲਬ ਜਿੱਤ ਹੋ ਰਹੀ ਹੈ, ਮਤਲਬ ਉਹਨਾਂ ਦੀ ਜਿੱਤ ਹੋ।
ਨਹੀਂ ਨਹੀਂ, ਤੁਸੀਂ ਪਹਿਲਾਂ ਇੱਥੇ ਜਦੋਂ ਉਤਸ਼ਾਹ ਕਿੱਦਾਂ ਦਾ ਹੁੰਦਾ, ਚਾਅ ਕਿੱਦਾਂ ਦਾ ਹੁੰਦਾ, ਤਾਂ ਉਹ ਮਾਹੌਲ ਕਿਸ ਤਰ੍ਹਾਂ ਦਾ ਦੇਖਿਆ ਇੱਥੇ ਵੀ ਇੰਨੇ ਲੋਕ ਆਉਂਦੇ ਇੱਥੇ ਪਹਿਲਾਂ ਵੀ vote ਪਾਉਣ?
ਹਾਂਜੀ ਹਾਂਜੀ, ਆਉਂਦੇ, ਜ਼ਰੂਰ ਆਉਂਦੇ ਆ ਜੀ, ਬਹੁਤ ਲੋਕ ਆ ਰਹੇ ਆ ਤੇ ਆਉਂਦੇ ਵੀ, ਅੱਗੇ ਵੀ ਆਉਂਦੇ ਆ। ਹੂੰ।
ਸੋ ਭਾਈ ਸਾਹਿਬ ਦੇ ਦਾਦਾ ਜੀ vote ਪਾਏ। ਬਾਪੂ ਜੀ, ਪਾਏ vote?
ਪਾਇਆ ਜੀ।
ਹੂੰ ਕੀ ਲੱਗਦਾ ਜੀ, ਕੀ ਮਨ ਦੇ ਵਿੱਚ ਸੋਚ ਕੇ vote ਪਾ ਕੇ ਆਏ ਹੋ ਤੁਸੀਂ?
ਚੜ੍ਹਦੀ ਕਲਾ ਦੇ।
ਚੜ੍ਹਦੀ ਕਲਾ ਦੀ vote ਪਾ ਕੇ ਆਏ।
ਆਹੋ, ਹਾਂ।
ਹੂੰ ਹੂੰ ਕੀ ਕੀ ਲੱਗਦਾ ਜੀ ਹੁਣ ਜਿਹੜਾ ਮਾਹੌਲ, ਉਤਸ਼ਾਹ ਕਿੰਨੇ ਵਜੇ ਤੱਕ?
ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਜੀ। ਗਰਮੀ ਦਾ ਮੌਸਮ ਹੋਣ ਦੇ ਬਾਵਜੂਦ ਵੀ ਦੇਖੋ ਲਾਈਨਾਂ ਲੱਗੀਆਂ ਵਾ ਤੇ ਆਪਣੇ ਆਪ ਹੀ ਲੈ ਕੇ ਆ ਰਹੇ ਆ। ਅਸੀਂ ਕੋਸ਼ਿਸ਼ ਕਰਾਂਗੇ ਜੇ ਬਜ਼ੁਰਗਾਂ ਨੂੰ ਪਹਿਲੋਂ ਥੋੜ੍ਹੇ, ਬਾਕੀ ਦਾ ਆਪਣੇ ਆਪ ਖੜ੍ਹ ਕੇ, ਕੋਈ ਗੱਲ ਨਹੀਂ, ਲਾਈਨਾਂ 'ਚ ਖੜ੍ਹ ਕੇ ਗਰਮੀ ਵੀ ਨਹੀਂ ਮਹਿਸੂਸ ਕਰਨਗੇ ਜੀ। ਇਸ ਤਰ੍ਹਾਂ ਦਾ ਮਾਹੌਲ ਆ ਕੋਈ ਬਸ ਬਹੁਤ ਵਾਹਿਗੁਰੂ ਦੀ ਕਿਰਪਾ ਜੀ। ਉਹਦੀ vote ਆਸਰਾ ਲੈ ਕੇ ਚੱਲੇ ਛੇਵੇਂ ਪਾਤਸ਼ਾਹ ਦਾ, ਚੜ੍ਹਦੀ ਕਲਾ ਹੋਏਗੀ।
ਸੋ ਬਿਲਕੁਲ ਬਜ਼ੁਰਗ ਜਿਹੜੇ ਹੈਗੇ ਆ,
ਆਪਣੇ ਘਰ ਦੇ ਬੰਦੇ, ਸਾਡਾ ਭਣੇਵਾਂ ਵਾ ਅੰਮ੍ਰਿਤਪਾਲ। ਹਾਂਜੀ, ਤੇ ਆਪਾਂ ਬਾਅਦ ਚ ਲਵਾਂਗੇ। ਹੁਣ ਮੰਮੀ ਢਿੱਲਾ ਮੱਠਾ ਵਾ ਤੇ ਬਾਅਦ ਚ ਇੰਟਰਵਿਊ ਕੋਈ ਲੈਣ ਨਹੀਂ ਆਇਆ। ਤੇ ਆ ਉਧਰ ਮੇਰੇ ਘਰ ਵਾ, ਜੇ ਪੂਰੀ ਜਾਣਕਾਰੀ ਹੋਵੇ ਤਾਂ ਆਪਾਂ ਸੌ ਸਾਲ ਪਿੱਛੋਂ ਤੋਂ ਆਪਾਂ ਨੂੰ ਦੱਸੂਗਾ। ਕੋਈ ਮੀਡੀਆ ਮੇਰੇ ਉੱਥੇ ਪਹੁੰਚਿਆ ਨਹੀਂ ਗਾ। ਮੈਂ ਬਿਮਾਰ ਹਾਂ ਤੇ ਬਾਅਦ ਚ ਵਿਹਲੇ ਟਾਈਮ ਵੋਟਾਂ ਪਾਉਣੀਆਂ।
ਜੀ ਜੀ, vote ਪਾਤੀ ਤੁਸੀਂ ਹਲੇ ਕਿ ਪਾਉਣੀ?
ਨਹੀਂ, ਮੈਂ ਪਾਈ ਪਾਈ ਮੈਂ ਵੀ ਮੁਲਾਜ਼ਮ ਹਾਂ।
ਅੱਛਾ ਜੀ, ਪਾਇਆ ਹੀ vote?
ਮੈਂ ਆਪਣਾ vote ਪਾਉਣੀ ਆ, ਮੈਂ ਵੀ ਮੁਲਾਜ਼ਮ ਹਾਂ।
ਅੱਛਾ ਜੀ,
ਮੈਂ ਆਰਮੀ ਦਾ ਭਰਤੀ ਹਾਂ ਆਪਣਾ ਅਸ਼ਵਨੀ ਕੁਮਾਰ ਦਾ। ਤੇ ਆਪਣਾ ਜਿਹੜਾ ਪ੍ਰਧਾਨ ਮੰਤਰੀ ਆ, ਅਸੀਂ ਇਕੱਠੇ ਡਿਊਟੀ ਕਰਦੇ ਰਹੇ ਹਾਂ।
ਅੱਛਾ ਜੀ,
ਆ ਕੀ ਨਾਂ ਉਹਦਾ, ਕੋਈ ਹਰਿਆਣਾ ਦਾ ਮੁੱਖ ਮੰਤਰੀ ਆ, ਤੁਸੀਂ ਮਾੜਾ ਜਿਹਾ ਦੱਸ ਦਿਓ ਕੀ ਨਾਂ ਉਹਦਾ।
ਸੈਣੀ ਸਾਹਿਬ।
ਨਹੀਂ ਨਹੀਂ, ਹਰਿਆਣਾ ਦਾ ਮੁੱਖ ਮੰਤਰੀ ਕਿਹੜਾ ਵੋਟਾਂ 'ਚ ਖੜੋਤਾ ਚੜ੍ਹਦੀ ਕਲਾ ਜਿਹਦੀ ਹਰਿਆਣੇ 'ਚ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ vote ਹੁਣ ਪਾ- ਪਾਣ ਚੱਲੇ ਹੋ ਜੀ ਕਿ ਪਾਏ?
Vote ਅਸੀਂ ਪਾਉਂਦੇ ਹਾਂ, ਸਾਡੇ ਅਸੀਂ ਭਣੇਵੇਂ ਨੂੰ ਪਾਉਣ ਡਏ ਹਾਂ, ਤੁਹਾਡੀ ਸੇਵਾ ਹੀ ਕਰਨ ਵਾਸਤੇ ਆਏ ਹਾਂ ਵੀ ਹਾਂ ਠੀਕ ਠਾਕ।
ਜੀ ਜ਼ਰੂਰ ਆਪਣੇ vote ਦਾ ਅਧਿਕਾਰ ਜਿਹੜਾ ਹੈਗਾ ਉਸ ਨੂੰ।
ਬਸ ਬਾਕੀ ਤੁਹਾਨੂੰ ਪੂਰਾ ਵੇਰਵਾ ਸਾਰਾ ਪਿੰਡ ਦਾ ਦੱਸੂਗਾ।
ਜੀ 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 ਬਿਲਕੁਲ। ਸੋ ਅ, ਉਤਸ਼ਾਹ ਦੇ ਨਾਲ ਦੱਸਿਆ ਜਾ ਰਿਹਾ ਕਿ jalupur kheda ਦੇ ਵਿੱਚ ਵੋਟਾਂ ਪੈ ਰਹੀਆਂ। ਸੋ ਜਿੱਥੇ ਖਡੂਰ ਸਾਹਿਬ ਸੀਟ ਦੇ ਉੱਤੇ ਲੋਕਾਂ ਦੀਆਂ ਨਜ਼ਰਾਂ ਬਣੀਆਂ ਹੋਈਆਂ, ਖਡੂਰ ਸਾਹਿਬ ਸੀਟ ਨੂੰ ਹੌਟ ਸੀਟ ਬਣਾਉਣ ਦੇ ਲਈ ਵਿੱਚ ਜੋ ਭਾਈ amritpal singh ਇਸ ਅ, Loksabha ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜਦੇ ਆ, ਤਾਂ ਉਸ ਦੇ ਨਾਲ ਹੀ ਇਹ ਸੀਟ ਚਰਚਾਵਾਂ ਦੇ ਵਿੱਚ ਬਣ ਜਾਂਦੀ ਹੈ। ਪਰ jalupur kheda ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜ ਵਜੇ ਤੋਂ ਲੋਕ ਲਾਈਨਾਂ ਦੇ ਵਿੱਚ ਖੜੇ ਆ ਤੇ ਬਹੁਤ ਜਲਦ ਤੇ ਸੌ ਪਰਸੈਂਟ VOTING ਇੱਥੋਂ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ। ਤੇ ਇਹ ਵੋਟਾਂ ਤੈਅ ਕੀ ਕਰਨਗੀਆਂ, ਇਹ ਦੇਖਣ ਵਾਲੀ ਗੱਲ ਰਹੇਗੀ ਕਿ ਇਲੈਕਸ਼ਨ ਤੋਂ ਬਾਅਦ ਜੋ ਕਿਸਮਤ ਕੈਂਡੀਡੇਟਾਂ ਦੀ, ਉਮੀਦਵਾਰਾਂ ਦੀ ਬਕਸਿਆਂ ਦੇ ਵਿੱਚ ਬੰਦ ਹੋਵੇਗੀ, ਮਸ਼ੀਨਾਂ ਦੇ ਵਿੱਚ ਬੰਦ ਹੋਵੇਗੀ, ਤੇ ਚਾਰ ਤਰੀਕ ਨੂੰ ਉਹਨਾਂ ਦੇ ਖੁੱਲ੍ਹਣ ਤੋਂ ਬਾਅਦ ਲੋਕ ਫਤਵਾ ਕਿਸ ਨੂੰ ਦੇਣਗੇ, ਸਿਹਰਾ ਕਿਸ ਦੇ ਸਿਰ ਵੱਜੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.